ਪ੍ਰਮੋਟਰ ਟਿਕਟਾਂ ਨਹੀਂ ਨਾ ਦਿੰਦੇ ਜੀ ਇੰਨੀਆਂ, ਅਗਲਾ ਕਹਿੰਦਾ ਫਜ਼ੂਲ ਬੰਦੇ ਨਾ ਲੈ ਕੇ ਆਓ। ਤੇ ਮੈਂ ਕਿਰਪਾਲ ਬਾਵੇ ਨੂੰ ਵੀ ਲੈ ਗਈ ਵਿਚਾਰੇ ਨੂੰ, ਮੈਂ ਕਿਹਾ ਚੱਲ ਚੱਲਣ ਦੇ ਗੱਡੀ, ਹੋਰ ਸਾਡਾ ਕੰਮ ਹੀ ਕਰੂਗਾ, ਸਟੇਜ ਸੰਭਾਲੂਗਾ। ਉਸ ਟੂਰ 'ਚ ਸੀ ਅਤਰੋ, ਗੁਰਮੀਤ ਬਾਵਾ, ਕਿਰਪਾਲ ਬਾਵਾ, ਸੁੱਖੀ ਬਰਾੜ ਤੇ ਪ੍ਰੀਤੀ ਸਪਰੂ।
ਬਸ ਤੁਸੀਂ ਪੰਜ ਜਾਣੇ?
ਬਸ ਹੀ ਬਸ, ਹਾਂ, ਪੰਜ ਜਣੇ। ਵਧੀਆ ਟੂਰ ਸੀ, ਅਸੀਂ ਮਿਊਜ਼ੀਸ਼ੀਅਨ ਲੈ ਕੇ ਗਏ ਸੀ।
ਅਤਰੋ ਚਤਰੋ ਦੋਨੇ ਹੀ?
ਨਹੀਂ, ਉਹ ਮਰ ਗਿਆ ਸੀ।
ਅੱਛਾ, ਮਰ ਗਿਆ ਸੀ।
ਚਤਰੋ ਮਰ ਗਈ ਸੀ।
ਹਾਂ।
ਅਤਰੋ ਸੀ।
ਅਤਰੋ, ਜੀ।
ਅਤਰੋ ਬਾਈ ਮੈਨੂੰ ਇੰਨਾ ਪਿਆਰ ਕਰਦਾ ਸੀ, ਸਾਡੇ ਬਠਿੰਡੇ ਦਾ ਨਾ, ਸਿਰ ਪਲੋਸਣਾ, ਘਰੇ ਜਾਣਾ। ਭਾਈ ਮੈਂ ਤਾਂ ਬਿਲਕੁਲ ਵੈਸ਼ਨੂੰ ਬੰਦਾ, ਬਿਲਕੁਲ ਨਾ ਮੀਟ, ਨਾ ਸ਼ਰਾਬ, ਨਾ ਅੰਡਾ। ਸਾਨੂੰ ਇੱਕ ਘਰ ਲੈਤਾ ਉੱਥੇ ਪ੍ਰਮੋਟਰਾਂ ਨੇ। ਘਰ 'ਚ ਸੁਬਹ ਹੀ ਉੱਠ ਕੇ ਬਾਈ ਨੇ ਸਾਰਿਆਂ ਨੂੰ ਚਾਹ ਪਿਆਉਣੀ ਅਤਰੋ ਨੇ, ਇੰਨਾ ਚੰਗਾ ਬੰਦਾ। ਤੇ ਗੁਰਮੀਤ ਬਾਵਾ, ਕਿਰਪਾਲ ਬਾਵਾ ਦੋਨੇ ਵਿਚਾਰੇ, ਗੁਰਮੀਤ ਬਾਵਾ ਨੇ ਕਹਿਣਾ ਮੈਨੂੰ ਮਾਵਾਂ ਵਾਂਗੂ, "ਸੁੱਖੀ ਧੀਏ, ਤੇਰੀ ਮੈਂ ਰੋਟੀ ਪਕਾ ਕੇ ਦਿੰਦੀ ਹਾਂ, ਤੂੰ ਨਹੀਂ ਕੋਈ ਕੰਮ ਕਰਨਾ, ਤੂੰ ਸਾਨੂੰ ਹੀ ਸਾਂਭ ਲੈ, ਬਸ ਇੰਨਾ ਹੀ ਬਹੁਤ ਹੈ।" ਤੇ ਪ੍ਰੀਤੀ ਸਪਰੂ ਵਿਚਾਰੀ ਕਹਿੰਦੀ ਮੈਂ ਹੋਟਲ 'ਚ ਰਹਿਣਾ। ਪ੍ਰੀਤੀ ਸਪਰੂ ਦੀ ਮਾਂ ਸੀ ਨਾਲ ਉਦੋਂ। ਮੈਂ ਕਿਹਾ ਚਲੋ ਤੁਸੀਂ ਹੋਟਲ 'ਚ ਰਹਿ ਲਓ ਭਾਈ, ਅਸੀਂ ਤਾਂ ਇੱਥੇ ਰਵਾਂਗੇ, ਅਸੀਂ ਤਾਂ ਨਹੀਂ ਲਾਈਕ ਕਰਦੇ। ਤੇ ਫਿਰ ਪ੍ਰੀਤੀ ਸਪਰੂ ਦੀ ਮਾਂ ਨੇ ਦੋ ਕੁ ਦਿਨ ਮੈਨੂੰ ਦੇਖਿਆ, ਹੁਣ ਡੈਥ ਹੋ ਗਈ ਉਹਦੀ। ਕਹਿੰਦੀ, "ਪ੍ਰੀਤੀ, घर में रह तू, ਚੱਲ उस ਲੇਡੀ के पास ही रह।" ਫਿਰ ਪ੍ਰੀਤੀ, ਉਹਦੀ ਮਾਂ ਨੇ ਜਦੋਂ ਮੇਰਾ ਹਿਸਾਬ ਕਿਤਾਬ ਦੇਖਿਆ, ਕਹਿੰਦੀ ਪ੍ਰੀਤੀ ਸਪਰੂ ਨੂੰ, ਕਹਿੰਦੀ ਵੀ जब तक मैं तो रहूँगी नहीं ज़्यादा देर, जब भी पंजाब जाएगी तो तू सुखी बराड़ के बगैर पंजाब कहीं नहीं जा सकती।
ਅੱਛਾ।
ये औरत है जो तेरी रक्षा करेगी और तेरे को सही गाइड करेगी। ਫਿਰ ਉਦੋਂ ਬਾਅਦ ਉਹ ਦਿਨ ਜਾਂਦਾ, ਪ੍ਰੀਤੀ ਦਾ ਤਾਂ ਵਿਆਹ ਵੀ ਨਹੀਂ ਹੋਇਆ ਸੀ ਤਾਂ 35, ਮਤਲਬ ਕਦੋਂ ਦੀਆਂ ਇਕੱਠੀਆਂ, ਉਦੋਂ ਦੀਆਂ। ਪ੍ਰੀਤੀ ਜਦੋਂ ਵੀ ਆਉਂਦੀ ਇੱਥੋਂ ਮੇਰੀ ਗੱਡੀ ਡਰਾਈਵਰ ਜਾਂਦਾ, ਨਾਲ ਮੈਂ ਬੈਠ ਕੇ, ਵੱਡੇ ਵੱਡੇ ਪ੍ਰੋਗਰਾਮ ਅਸੀਂ ਦੋਨਾਂ ਨੇ। ਫਿਰ ਪ੍ਰੀਤੀ ਸਪਰੂ ਦਾ ਵਿਆਹ ਲੇਟ ਹੋਇਆ, ਸਭ ਨੂੰ ਪਤਾ, ਉਹ ਵੀ ਮੈਂ ਬੜਾ ਪ੍ਰੇਰਿਆ।
ਅੱਛਾ।
ਵੀ ਭਾਈ, ਹਾਂ, ਪ੍ਰੀਤੀ ਦਾ 45 ਕੁ ਸਾਲ ਦੇ ਹੋ ਕੇ ਵਿਆਹ ਕਰਾਇਆ ਪ੍ਰੀਤੀ ਜੀ ਨੇ, ਹਾਂ।
ਨਹੀਂ, ਵਿਚੋਲੇ ਤੁਸੀਂ ਸੀ? ਨਹੀਂ, ਵਿਚੋਲੇ ਤੁਸੀਂ ਹੋ?
ਨਹੀਂ, ਮੈਂ ਨਹੀਂ ਵਿਚੋਲਣ ਨਹੀਂ।
ਅੱਛਾ, 45 ਸਾਲ ਦੀ ਉਮਰ 'ਚ ਜਾ ਕੇ ਵਿਆਹ ਕਰਾਇਆ।
ਨਹੀਂ, ਨਹੀਂ, ਹਾਂ, ਪਰ ਵਧੀਆ ਦੋ ਬੇਟੀਆਂ ਜੀ, ਹੁਣ she is happy.
ਅੱਛਾ।
ਬਹੁਤ ਅੱਛੇ ਹਸਬੈਂਡ ਨੇ ਉਹਦੇ।
ਓਕੇ।
ਹਾਂ, ਵਧੀਆ ਬਿਜ਼ਨਸ ਚੱਲਦਾ। ਪ੍ਰੀਤੀ ਜੀ ਨੇ ਫਿਲਮ ਵੀ ਪ੍ਰੋਡਿਊਸ ਕੀਤੀ, ਹੁਣ ਹੋਰ ਫਿਲਮ ਵੀ ਪ੍ਰੋਡਿਊਸ ਕਰਨਗੇ।
ਅੱਛਾ।
ਐਨੀਵੇ, ਫਿਰ ਅਤਰੋ ਨਾਲ ਕੀ ਹੋਇਆ, ਜਦੋਂ ਅਸੀਂ, <laughs> ਅਤਰੋ ਦੀਆਂ ਗੱਲਾਂ ਸੁਣੋ, ਜਦੋਂ ਅਸੀਂ ਇੱਥੋਂ ਜਾਂਦੇ ਸੀ ਨਾ ਫਲਾਈਟ 'ਚ, ਅਤਰੋ ਬਿਲਕੁਲ ਵੈਸ਼ਨੂੰ ਸੀ।
ਜੀ। ਅੱਛਾ।
ਤੇ ਜਦੋਂ ਅਸੀਂ ਪਲੇਨ 'ਚ ਬੈਠੇ, ਅਤਰੋ ਦੀ ਸੀਟ ਮੇਰੇ ਮਗਰ ਸੀ ਤੇ ਗੁਰਮੀਤ ਬਾਵਾ ਮੇਰੇ ਨਾਲ ਸੀ। ਅਤਰੋ ਤੇ ਕਿਰਪਾਲ ਬਾਵਾ ਇਕੱਠੇ ਬੈਠੇ ਸੀ। ਉਹ ਏਅਰ ਹੋਸਟੈਸ ਆਈ, ਬ੍ਰੇਕਫਾਸਟ ਦਿੰਦੇ ਆ ਨਾ। ਉਹ ਮੈਨੂੰ ਤਾਂ ਆਪ ਨਹੀਂ ਸੀ ਪਤਾ ਫਿਸ਼ ਨੂੰ ਉਹ ਕਹਿੰਦੇ ਆ ਵੀ ਇਹ ਵੈਜ ਹੈ। ਤੁਹਾਨੂੰ ਪਤਾ ਫਿਸ਼ ਨੂੰ ਵੈਜ ਕਹਿੰਦੇ? ਹੁਣ ਜਿਹਨੇ ਕਦੇ ਫਿਸ਼ ਖਾਧੀ ਨਹੀਂ, ਨਾ ਮੈਨੂੰ ਪਤਾ, ਨਾ ਉਹਨੂੰ ਸਵਾਦ ਦਾ ਪਤਾ, ਤੇ ਬਾਈ ਨੂੰ ਨਾ ਅੰਗਰੇਜ਼ੀ ਬੋਲਣੀ ਆਵੇ, ਤੇ ਉਹਦੇ ਕੋਲ ਏਅਰ ਹੋਸਟੈਸ ਚਲੀ ਗਈ, "ਬ੍ਰੇਕਫਾਸਟ ਪਲੀਜ਼।" "ਹਾਂ, ਰੱਖ ਦੇ ਭਾਈ," ਕਹਿੰਦੇ, "ਰੱਖ ਦੇ, ਭੁੱਖੇ ਲੱਗ ਪਏ ਤਾਂ ਭੁੱਖੇ ਮਰੀ ਜਾਂਦੇ।" ਉਹਨੇ ਦੋਨਾਂ ਮੂਹਰੇ, ਕਿਰਪਾਲ ਬਾਵੇ ਮੂਹਰੇ ਤੇ ਉਹਦੇ ਮੂਹਰੇ ਰੱਖਤਾ ਬ੍ਰੇਕਫਾਸਟ ਜਿਹੜਾ ਪਲੇਨ 'ਚ ਹੁੰਦਾ। ਤੇ ਉਹ ਖਾ ਕੇ ਨਾ ਬਾਈ ਨੇ ਜਦੋਂ ਉਹ ਫਿਸ਼ ਪਈ ਸੀਗੀ, ਭੁੱਖ ਲੱਗੀ ਸੀ, ਕਹਿੰਦਾ, ਮੈਂ ਕਿਹਾ ਵੀ ਚਿੱਟਾ ਜਿਹਾ ਕੋਈ ਪਨੀਰ ਹੋਊਗਾ, ਚਿੱਟੀ ਜਿਹੀ ਫਿਸ਼ ਲਾ ਕੇ।
ਮੂੰਹ 'ਚ ਪਾਇਆ ਜਦੋਂ, ਕਹਿੰਦੀ ਆਹ ਤਾਂ ਕਹਿੰਦਾ ਮੈਂ ਸਵਾਦ ਕਦੇ ਖਾਧਾ ਹੀ ਨਹੀਂ। ਤੇ ਕਿਰਪਾਲ ਬਾਬਾ ਕਹਿੰਦਾ ਇਹ ਤਾਂ ਤੂੰ ਮੱਛੀ ਖਾ ਗਿਆ। ਤੇ ਬਾਈ ਖੜਾ ਹੋ ਗਿਆ ਜਹਾਜ਼ 'ਚ, ਨਹੀਂ ਸੁੱਖੀਏ ਤੂੰ ਮਰ ਜੇ, ਨਹੀਂ ਫਫੜਾ ਪਿੱਟੀਏ, ਮੇਰਾ ਤੂੰ ਧਰਮ ਭ੍ਰਿਸ਼ਟ ਕਰਤਾ, ਤੂੰ ਮੈਨੂੰ ਮੱਛੀ ਖਵਾਤੀ, ਤੂੰ ਮਰ ਜੇ ਜਾਣ ਦੇ, ਪਤਾ ਨਹੀਂ ਕਿੰਨੀਆਂ ਗਾਲਾਂ ਕੱਢੀਆਂ। ਉਹ ਜਦੋਂ ਜਹਾਜ਼ 'ਚ ਖੜਾ ਹੋ ਗਿਆ, ਜਦੋਂ ਲੋਕ ਹੱਸਣ ਲੱਗੇ, ਲੋਕ ਕਹਿੰਦੇ ਇਹ ਤਾਂ ਅਤਰੋ ਦੀ ਆਵਾਜ਼ ਹੈ।
ਜਹਾਜ਼ 'ਚ।
ਲੋਕ ਹੱਸਣ, ਪੰਜਾਬੀ ਵੀ ਸੀਗੇ ਨਾ ਵਿੱਚ।
ਜੀ ਜੀ।
ਕਹਿੰਦੇ ਅਤਰੋ, ਕਹਿੰਦੇ ਅਤਰੋ ਨਹੀਂ ਆ ਬਹਿ ਜਾਣੀ ਸੁੱਖੀ, ਸੁੱਖੀ ਨੇ ਮਰਵਾਤਾ ਮੈਨੂੰ ਭਾਈ, ਮੇਰਾ ਧਰਮ ਭ੍ਰਿਸ਼ਟ ਕਰਾ ਤਾ। ਉਹ ਕਹਿੰਦੇ ਕੁਰਲੀ ਕਰ ਲਈ, ਸਾਰਾ ਜਹਾਜ਼ ਹੱਸਣ ਲੱਗ ਗਿਆ, ਕਹਿੰਦੇ ਵੀ ਇਹ ਕੌਣ ਆ ਗਿਆ, ਹਨਾ। ਸੋ ਅਤਰੋ ਦੀਆਂ ਤਾਂ he was a great person. And ਫਿਰ ਕੀ ਹੋਇਆ, ਫਿਰ ਜਦੋਂ ਅਸੀਂ ਏਅਰਪੋਰਟ ਤੋਂ ਉਤਰੇ, ਏਅਰਪੋਰਟ ਦੇ ਪਹੁੰਚ ਗਏ ਅਸੀਂ ਜਦੋਂ ਉੱਥੇ, ਤਾਂ ਬਾਈ ਸੀਗਾ ਜਿਹੜਾ ਉਹ ਹਾਂ, ਜਿਹੜਾ ਪ੍ਰਮੋਟਰ ਲੈਣ ਆ ਗਏ ਅੱਗੇ, ਉਹਨਾਂ ਨੂੰ ਕਹਿੰਦਾ ਪਹਿਲਾਂ ਹੀ ਕਹਿੰਦਾ ਹੁਣ ਤੁਸੀਂ ਨਾ ਇਹਦੇ ਵਾਲੀ ਵਾਲੀ ਕਰਿਓ, ਕਹਿੰਦਾ ਭਾਈ ਤੁਹਾਨੂੰ ਪਹਿਲਾਂ ਦੱਸਤਾ ਵੀ ਮੈਂ ਵੈਸ਼ਨੂੰ ਹਾਂ।
ਪ੍ਰਮੋਟਰ।
ਫਿਰ ਕੀ ਹੋਇਆ, ਮੈਂ ਬਰੀਫ ਕਰਦੀ ਹਾਂ, ਗੱਲਾਂ ਬਾਹਲੀਆਂ। ਫਿਰ ਅਸੀਂ ਸ਼ੋਅ ਹੋਇਆ ਸਾਡਾ ਟੋਰਾਂਟੋ ਬਹੁਤ ਤਕੜਾ ਤੀਆਂ ਦਾ, ਜਿਹਦੇ ਵਿੱਚ ਅਤਰੋ ਨੇ ਵੀ ਪਰਫਾਰਮ ਕਰਨਾ ਸੀਗਾ।
ਅੱਛਾ।
ਤੇ ਉਹ ਵਿਚਾਰਾ ਨਾ ਆਪਦੀ ਛਾਤੀ ਛੁੱਤੀ ਨਕਲੀ ਬਣਾਉਂਦਾ ਸੀ, ਪਤਾ ਨਹੀਂ ਕੀ ਲੋਹਾ ਲੂਹਾ ਲਾਉਂਦਾ ਸੀ ਇੱਥੇ, ਹੈ ਨਾ, you know. ਕੁੜੀਆਂ ਬੜੀਆਂ ਸੋਹਣੀਆਂ ਬੋਲੀਆਂ ਪਾਈਆਂ ਜਦੋਂ ਜਵਾਨੀ ਚੜ੍ਹਦੀ ਸੀ। ਮੈਂ ਵੀ ਉੱਥੇ ਮੈਂ ਬੁੜੀਆਂ ਦਾ ਗਿੱਧਾ ਤਿਆਰ ਕਰਾਇਆ 80-80 ਸਾਲ ਦੀਆਂ ਦਾ, ਤੇ ਵਿੱਚ ਅਤਰੋ ਵਾੜਤੀ।
ਅੱਛਾ। ਹੂੰ ਹੂੰ।
ਅਤਰੋ ਸਭ ਤੋਂ ਹੁਣ ਉੱਠੇ, ਉਹ ਤਾਂ ਬੁੜੀਆਂ ਤੋਂ ਹਿੱਲਿਆ ਨਾ ਜਾਵੇ, ਅਤਰੋ ਤਾਂ ਉੱਡ ਉੱਡ ਜਾਵੇ।
ਅੱਛਾ।
ਤੇ ਜਿਹੜੀਆਂ ਯੰਗਸਟਰਸ ਕੈਨੇਡੀਅਨ ਗਰਲ ਸੀ ਨਾ, ਉਹ ਕਹਿੰਦੀਆਂ ਵੀ ਆਹ ਤਾਂ ਬੜੀ ਵੀ ਇਹ ਤਾਂ ਬਾਹਲੀ ਵਧੀਆ ਬੋਲੀਆਂ ਪਾਉਂਦੀ ਵੀ ਇੰਨੀ ਏਜ ਦਾ ਹੋ ਕੇ ਵੀ ਅਤਰੋ ਐਨਕ ਹਸਾਇਆ ਬੜਾ ਕੁੜੀਆਂ ਨੂੰ। ਉਹ ਨਾ ਸਟੇਜ ਦੇ ਪਿੱਛੇ ਜੱਫੀਆਂ ਪਾਉਣ ਅਤਰੋ ਨੂੰ ਆ ਗਈਆਂ ਪਿੱਛੋਂ, ਉਹਨਾਂ ਦੇ ਚੁਭੇ ਸਾਰਾ ਕੁਛ ਜਿਹੜਾ ਅਤਰੋ ਨੂੰ, ਉਹ "What is this?"
ਅੱਛਾ।
ਉਹ ਕੁੜੀਆਂ ਕਹਿਣ, "What is this?" ਉਹ ਅਤਰੋ ਕਹਿੰਦੀ ਨਹੀਂ ਮੈਨੂੰ ਕਹਿੰਦੀ ਨਹੀਂ ਜਣਦਿਆਂ ਦੀਆਂ ਮਰਵਾਤਾ ਮੈਨੂੰ, ਉਹ ਸਟੇਜ ਦੇ ਥੱਲੇ ਵੜ ਗਿਆ ਵੀ ਪਤਾ ਨਾ ਲੱਗੇ ਵੀ ਇਹ ਬੰਦਾ ਕਿ ਬੁੜੀ। ਅਤਰੋ ਲੁੱਕ ਗਈ। ਫਿਰ ਕੀ ਹੋਇਆ ਵੀ ਅਤਰੋ ਵਾਸ਼ਰੂਮ ਚਲੀ ਗਈ। ਉਦੋਂ ਬਾਅਦ ਵਾਸ਼ਰੂਮ ਗਈ, ਉਹ ਬੰਦੇ ਵਾਲੇ 'ਚ ਵੜ ਗਿਆ।
ਜੀ।
ਉੱਥੇ ਫੇਰ ਸਾਰੀਆਂ ਜਨਾਨੀਆਂ ਜਿਹੜੀਆਂ ਵੇਖਣ ਆਈਆਂ, ਕਹਿੰਦੇ ਇਹ ਤਾਂ ਜਨਾਨੀ ਸੀ, ਇਹ ਬੰਦੇ। ਉਹਨਾਂ ਨੂੰ ਉਹ ਪੁਲਿਸ ਵਾਲਿਆਂ ਨੂੰ ਖਿੱਚੀ ਆਉਣ ਬਾਥਰੂਮ 'ਚ ਵੀ ਇੱਧਰ ਆ ਵੀ ਤੂੰ ਲੇਡੀਜ਼ ਵਾਲੇ 'ਚ ਕਿਉਂ ਨਹੀਂ ਜਾਂਦੀ? ਹੁਣ ਕਿਸੇ ਨੂੰ ਬੰਦਾ ਕੀ ਦੱਸੇ ਇਹ ਬੰਦਾ ਕਿ ਬੁੜੀ।
ਹਾਂ
ਸੋ ਅਤਰੋ ਦੀਆਂ ਤਾਂ ਸਟੋਰੀਆਂ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ, ਕਹਿੰਦਾ ਭੈਣੇ ਮੈਂ ਨਾ, ਮੈਨੂੰ ਭੈਣ ਕਹਿੰਦਾ ਸੀ, ਕਹਿੰਦਾ ਭੈਣੇ ਮੈਂ ਨਾ ਜਿੰਨਾ ਮੇਰਾ ਮੇਕਅਪ ਦਾ ਸਮਾਨ ਆ ਵਿਚਾਰਾ ਜਿਹੜਾ ਬੁੜੀ ਬਣਨ ਲਈ, ਲੇਡੀ ਬਣਨ ਲਈ ਚਾਹੀਦਾ, ਕਹਿੰਦਾ ਅੱਜ ਤੱਕ ਤੇਰੀ ਭਾਬੀ ਨੇ ਨਹੀਂ ਦੇਖਿਆ।
ਹਾਂ। ਅੱਛਾ ਜੀ।
ਕਹਿੰਦਾ ਹਾਂ, ਕਹਿੰਦਾ ਨਾ ਮੈਂ ਉਹਨੂੰ ਕਿਹਾ ਵੀ ਜੇ ਮੇਰਾ ਕਿਸੇ ਨੇ ਸਮਾਨ ਦੇਖ ਲਿਆ, ਕਹਿੰਦਾ ਮੈਂ ਤਾਂ ਉਰਲਮ ਗੁਰਲਮ ਪਤਾ ਨਹੀਂ ਕੀ ਕਰਦਾ ਅੰਦਰ, ਕਹਿੰਦਾ ਜਦੋਂ ਬਾਹਰ ਨਿਕਲਦਾ ਉਦੋਂ ਹੀ ਪਤਾ ਲੱਗਦਾ ਇਹਨਾਂ ਨੂੰ ਵੀ ਇਹ ਜਨਾਨੀ ਬਣ ਗਈ।
ਜਨਾਨੀ।
ਮੈਂ ਕਿਹਾ ਅੱਛਾ। ਫਿਰ ਕਹਿੰਦਾ ਨਾ ਅੱਜ ਤੱਕ ਨਹੀਂ ਮੈਂ ਪਤਾ ਲੱਗਣ ਦਿੱਤਾ। ਮੈਂ ਕਿਹਾ ਅੱਛਾ। ਫਿਰ ਵਿਚਾਰੇ ਦੀ ਡੈਥ ਹੋ ਗਈ ਤੇ ਮੈਂ ਅਫਸੋਸ ਕਰਨ ਗਈ, ਭਾਬੀ ਬੜਾ ਰੋਵੇ। ਮੈਂ ਕਿਹਾ ਭਾਬੀ ਮੈਂ ਇੱਕ ਗੱਲ ਪੁੱਛਾਂ ਵੀ ਬਾਈ ਸਮਾਨ? ਕਹਿੰਦੀ ਨਾ ਭਾਈ ਅਸੀਂ ਅਲਾਊਡ ਨਹੀਂ ਸੀ। ਕਹਿੰਦੀ ਜਦੋਂ ਮਰ ਗਿਆ ਨਾ, ਕਹਿੰਦੀ ਮੈਂ ਤਾਂ ਉਹਦਾ ਟਰੰਕ ਹੀ ਸੁੱਟਿਆ ਹੀ ਉਹਦੇ ਸਿਵੇ ਤੇ, ਕਹਿੰਦੀ ਮੈਂ ਨਹੀਂ ਦੇਖਿਆ, ਮੈਂ ਕਹਿੰਦੀ ਆਪਦਾ ਧਰਮ ਨਿਭਾਇਆ ਕਹਿੰਦੀ ਬਾਈ ਦਾ। ਸੋ ਇਹ ਕਲਾਕਾਰ ਜਿਹੜੇ ਪੁਰਾਣੇ ਕਲਾਕਾਰ ਸੀ। ਫਿਰ ਗੁਰਮੀਤ ਬਾਵਾ, ਗੁਰਮੀਤ ਬਾਵਾ ਨੇ ਮੈਨੂੰ ਵਿਚਾਰੀ ਬੜੀ, ਕਿਉਂਕਿ ਇਕੱਠੇ ਰਹਿਣ ਦਾ ਮੌਕਾ ਮਿਲ ਜਾਂਦਾ ਆਰਟਿਸਟਾਂ ਨੂੰ, ਆਪਦੇ ਬੜੇ ਦੁੱਖ ਰੋਈ।
ਹੂੰ
ਤੇ ਦੂਜੀ ਗੱਲ ਮੈਂ ਤੁਹਾਨੂੰ ਹੋਰ ਵੀ ਗੁਰਮੀਤ ਬਾਵਾ ਦੀ ਦੱਸਦੀ, ਮੈਂ ਜਦੋਂ ਅੱਛਾ ਕਿਰਪਾਲ ਬਾਵਾ ਸਟੇਜ 'ਤੇ ਗਿਆ, ਕਹਿੰਦਾ ਸੀ ਨਾ ਮੈਂ ਸਟੇਜ ਸਾਂਭੂ।
ਹੂੰ
ਮੈਂ ਕਿਹਾ ਜੀ ਚਲੋ ਕਰੋ। ਪਹਿਲੇ ਦਿਨ ਜਦੋਂ ਹੋਇਆ, ਮੈਂ ਕਿਹਾ ਚਲੋ ਭਾਈ ਸਾਹਿਬ, ਮੈਂ ਤਾਂ ਪਿੱਛੇ ਸੀ ਨਾ, ਮੈਂ ਕਿਹਾ ਅਨਾਉਂਸ ਕਰੋ ਸਾਰੇ ਕਲਾਕਾਰਾਂ ਨੂੰ। ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਹੁਣ ਤੁਹਾਨੂੰ ਸੁੱਖੀ ਬਰਾੜ ਜੀ ਦੱਸਣਗੇ ਸਾਰਾ ਕੁਛ। ਮੈਂ ਕਿਹਾ ਭਾਈ ਤੇਰੀ ਟਿਕਟ ਲਾ ਕੇ ਆਈ ਆ।
ਹਾਂ ਹਾਂ।
They were very simple people. And Gurmeet Bawa ਦਾ ਮੈਂ ਅਨਾਉਂਸ ਕਰਿਆ ਕਰਾਂ ਵੀ ਇਹ ਬੜੀ ਸੱਭਿਆਚਾਰਕ ਗਾਇਕਾ ਹੈ ਜੀ, ਇਹ ਹਿੱਕ ਦੇ ਜ਼ੋਰ 'ਤੇ ਗਾਉਣ ਵਾਲੀ ਜੀ, ਮਿਰਜ਼ਾ ਗਾਉਣ ਵਾਲੀ ਜੀ, ਸਾਫ ਸੁਥਰਾ, ਕਿਉਂਕਿ ਗੁਰਮੀਤ ਭੈਣ ਜੀ ਦੇ 5-7 ਗੀਤ ਹੀ ਆ ਬਸ, ਹੈ ਨਾ।
ਅੱਛਾ।
ਮੈਂ ਬੜੀ ਟਰਾਈ ਕੀਤੀ ਵੀ ਹੋਰ ਸੁਰਾਂ 'ਤੇ ਗਾ ਦੇ, ਬਟ ਉਹਨਾਂ ਦੇ ਪੱਕੇ ਹੋਏ ਸੀ, ਉਹੀ 8 ਕੁ ਗੀਤ ਮਿਲਣਗੇ ਤੁਹਾਨੂੰ, ਉਹੀ ਉਸੇ ਸੁਰ 'ਤੇ ਗਾਉਂਦੇ ਸੀ, ਸੁਰ ਟਿਕਿਆ ਹੋਇਆ ਸੀ ਉਹਨਾਂ ਦਾ। ਤੇ ਕੈਲਗਰੀ ਸਾਨੂੰ ਕਿਸੇ ਨੇ ਖਾਣੇ 'ਤੇ ਬੁਲਾਇਆ, ਗੁਰਮੀਤ ਬਾਵਾ ਦੇ ਤਾਂ ਚਿੱਠੇ ਕੱਢੀ ਬੈਠੇ ਉਹ ਪੁਰਾਣੇ ਇੰਨੇ ਗੰਦੇ ਡਿਊਟ ਜਿਹੜੇ ਮੈਥੋਂ ਵੀ ਨਹੀਂ ਸੁਣੇ ਗਏ।
ਅੱਛਾ ਜੀ।
ਉਹ ਕਹਿੰਦੇ ਭੈਣ ਜੀ ਤੁਸੀਂ ਕਿੱਥੇ ਫਿਰਦੇ ਹੋ, ਗੁਰਮੀਤ ਬਾਵਾ ਦੇ ਆਜੋ ਡਿਊਟ ਸੁਣਾਈਏ।
ਉਹ ਅੱਛਾ, ਉਹਨਾਂ ਦੇ ਇਦਾਂ ਦੇ ਗਾਣੇ ਹੈ, ਡਬਲ ਮੀਨਿੰਗ ਵਾਲੇ।
ਫਿਰ ਹਾਂ, ਫਿਰ ਹਾਂ ਬਹੁਤ ਗੰਦੇ ਗਾਣੇ, ਹਾਂ ਡਬਲ ਮੀਨਿੰਗ ਵਾਲੇ, ਹਾਂ ਅਜੇ ਤੱਕ ਲਈ ਬੈਠੇ ਲੋਕ।
ਅੱਛਾ ਅੱਛਾ।
ਹਾਂ ਬਹੁਤ। ਇੱਕ ਮਿੰਟ, ਜਿਹੜੀਆਂ ਵੀ ਕਲਾਕਾਰਾਂ ਨੇ ਨਾ, ਮਾਈਂਡ ਨਾ ਕਰਿਓ, ਜਿਹਨੇ ਵੀ ਪੈਸਾ ਕਮਾਇਆ ਨਾ ਅੱਜ ਤੱਕ, ਉਹ ਡਬਲ ਮੀਨਿੰਗ ਦੇ ਗੀਤ ਕਰਕੇ। ਈਵਨ ਸੁਰਿੰਦਰ ਕੌਰ ਨੇ ਕਿੰਨੇ ਡਿਊਟ ਗਾਏ ਆ, ਗਾਏ ਆ ਕਿ ਨਹੀਂ? ਵੇਖ ਲਓ ਤੁਸੀਂ, ਹਿਸਟਰੀ ਫਰੋਲ ਲਓ।
ਹੂੰ
ਉਹ ਜਿਹੜਾ ਸੱਭਿਆਚਾਰਕ ਗਾਇਕੀ, ਮੈਂ ਵੀ ਸੱਭਿਆਚਾਰਕ ਗਾਇਕੀ 'ਚ ਪੈਸਾ ਨਹੀਂ ਬਣਦਾ, ਇਹ 'ਚ ਕੋਈ ਸ਼ੱਕ ਦੋ ਰਾਏ ਨਹੀਂ। ਜਿੰਨੇ ਇਹ ਸਿੰਗਰ ਨੇ, ਤੁਸੀਂ ਜਿਹੜਾ ਮਰਜ਼ੀ ਲੈ ਜਾਓ, ਸਭ ਨੇ ਡਿਊਟ ਗਾਏ। ਜਿਹੜੇ ਵੱਡੇ ਵੱਡੇ ਕਹਾਉਂਦੇ ਆ ਨਾ ਸੱਭਿਆਚਾਰਕ ਗਾਇਕ ਸੀ, ਤੁਸੀਂ ਉਹਨਾਂ ਦਾ ਪਿੱਛੇ ਫਰੋਲੇ ਡਿਊਟ ਕਿੰਨੇ ਗਾਉਂਦੇ ਆ ਉਹ। ਹਰ ਇੱਕ ਨੇ ਕੁੜੀ ਰੱਖੀ ਹੋਈ ਹੈ ਸਟੇਜ ਵਾਸਤੇ। ਤੁਸੀਂ ਪਤਾ ਤੁਹਾਨੂੰ ਜਿਹੜੇ ਅਖਾੜੇ ਲਾਉਂਦੇ ਨੇ ਹੁਣ ਉੱਥੇ ਸਟੇਜ 'ਤੇ ਥੋੜ੍ਹਾ ਗਾਉਂਦੇ ਆ, ਚੈਨਲਾਂ 'ਤੇ ਹੀ ਪਾਉਂਦੇ ਨੇ, ਸੱਭਿਆਚਾਰਕ ਚੈਨਲਾਂ 'ਤੇ ਹੀ ਹੁੰਦਾ।
ਹੂੰ।
ਫਿਰ ਮੈਂ ਭੈਣ ਜੀ ਗੁਰਮੀਤ ਬਾਵਾ ਨੂੰ ਪੁੱਛ ਲਿਆ, ਮੈਂ ਕਿਹਾ ਭੈਣ ਜੀ ਆ ਤੁਸੀਂ, ਕਹਿੰਦੇ ਆਹੋ ਸੁੱਖੀ ਉਦੋਂ ਪਤਾ ਨਹੀਂ ਹੁੰਦਾ ਸੀ, ਕਹਿੰਦੇ ਜਵਾਨੀ ਦੀ ਉਮਰ ਸੀ, ਕਹਿੰਦੇ ਕੋਈ ਪੈਸੇ ਜਿੰਨੇ ਪੈਸੇ ਦਿੰਦਾ ਸੀਗਾ ਗਾ ਕੇ ਪਰਾਂ ਕਰੋ ਨਾ, ਉਦੋਂ ਮੀਡੀਆ ਹੁੰਦਾ ਸੀ, ਪਤਾ ਨਹੀਂ ਲੱਗਦਾ ਸੀਗਾ।
ਅੱਛਾ।
ਉਹ ਕਹਿੰਦਾ ਸੀ ਚੱਲ ਪੈਸੇ ਕਮਾਓ ਵਿਚਾਰੇ, ਕੋਈ ਵੀ ਕਲਾਕਾਰ ਗਰੀਬੀ ਤੋਂ ਅਗਲਾ ਕਹਿੰਦਾ ਗਾਓ ਨਾ ਉਹਨਾਂ ਨੂੰ, ਪਰ ਪੈਸੇ ਪਿੱਛੇ ਵਿਕ ਜਾਂਦੇ ਸੀ। ਫਿਰ ਮੈਂ ਭੈਣ ਜੀ ਨੂੰ ਪੁੱਛਿਆ ਕਿੰਨੀ ਪ੍ਰਾਪਰਟੀ ਹੈ ਤੁਹਾਡੇ ਕੋਲ? ਕਹਿੰਦੇ ਮੈਂ ਪ੍ਰਾਪਰਟੀ ਬਹੁਤ ਬਣਾਈ ਹੈ, ਕਹਿੰਦੇ 10 ਦੁਕਾਨਾਂ, ਜਾਣੀ ਇਸ ਵੇਲੇ ਉਹਨਾਂ ਦੀ 55-56 ਕਰੋੜ ਦੀ ਪ੍ਰਾਪਰਟੀ ਹੈ ਅੰਮ੍ਰਿਤਸਰ 'ਚ, ਜਿਹੜੀ ਗੁਰਮੀਤ ਬਾਵਾ ਨੇ ਬਣਾਈ ਹੈ ਅਤੇ ਕਿਰਪਾਲ ਬਾਵਾ ਨੇ। ਔਰ ਮੈਨੂੰ ਬੜਾ ਅਫਸੋਸ ਹੋਇਆ ਪਿੱਛੋਂ ਜਦੋਂ ਉਹਨਾਂ ਦੀ ਬੇਟੀ ਨੇ ਕਿਹਾ ਵੀ ਸਾਡੇ ਕੋਲ ਹੈ ਨਹੀਂ ਕੁਛ।
ਉਹ ਕਬਜ਼ਾ ਕਰ ਲਿਆ ਨਾ ਦੁਕਾਨਾਂ ਤੇ ਕਿਸੇ ਨੇ।
ਨਹੀਂ ਆਹੋ ਕਬਜ਼ਾ ਕਰ ਲਿਆ, ਪਰ ਹੈਗੀ ਤਾਂ ਸੀ ਨਾ ਪ੍ਰਾਪਰਟੀ, ਤਾਂ ਘਰ ਹੀ ਇੰਨਾ ਮਹਿੰਗਾ ਉਹਨਾਂ ਦਾ।
ਛੱਡਿਆ ਨੇ। ਪੰਜਾਬ ਸਰਕਾਰ ਨੇ ਆਪਣੀ ਮਦਦ ਕੀਤੀ ਕਿ ਨਹੀਂ ਕੀਤੀ ਹੈਗੀ?
ਪੰਜਾਬ ਸਰਕਾਰ ਨੇ ਨਹੀਂ ਮਦਦ ਕੀਤੀ, ਧਾਲੀਵਾਲ ਗਿਆ ਸੀ।
ਹਾਲਾਂਕਿ ਮੰਤਰੀ ਗਿਆ ਸੀ।
ਨਹੀਂ ਕਬਜ਼ਾ ਨਹੀਂ ਕੀਤਾ, ਪਗੜੀਆਂ ਦਿੱਤੀਆਂ ਹੋਈਆਂ ਦੁਕਾਨਾਂ ਦੀਆਂ।
ਹੂੰ।
ਮੈਂ ਵੀ ਗਲੋਰੀ ਨਾਲ ਗੱਲ ਕੀਤੀ ਸੀ, ਪਗੜੀ ਨਹੀਂ ਦਿੰਦੇ ਸੀ ਅੱਗੇ, ਪਰ ਜੇ ਸਰਕਾਰ ਚਾਹੁੰਦੀ ਤਾਂ ਛੱਡ ਇੰਨੀ ਕੁ ਹੈਲਪ ਤਾਂ ਕਰ ਸਕਦੀ ਸੀ, ਕਿਉਂਕਿ ਉਹ ਇਕੱਲੀ ਕੁੜੀ, ਉਹਦੀ ਬਦਕਿਸਮਤੀ ਹੈ ਵੀ ਇਕੱਲੀ ਹੈ ਤੇ ਪਿੱਛੋਂ ਨਹੀਂ ਇੱਕ ਉਹਦੀ ਵੀ ਡੈਥ ਹੋ ਗਈ, ਲਾਚੀ ਦੀ ਡੈਥ ਹੋ ਗਈ।
ਅੱਛਾ। ਹੂੰ ਹੂੰ ਹੂੰ। ਹਾਂ ਬਿਲਕੁਲ ਬਿਲਕੁਲ। ਉਹ ਦੂਜੀ ਦੀ ਵੀ ਪਾਲਦੀ ਨਾ ਬੱਚੇ। ਲਾਚੀ ਦੀ ਵੀ।
ਜਿਹੜੀ ਤੀਜੀ ਕੁੜੀ ਆ ਉਹ ਥੋੜ੍ਹੀ ਜਿਹੀ ਮੈਂਟਲੀ ਠੀਕ ਨਹੀਂ, ਉਹ ਆਪ ਤੇ ਉਹਦੀ ਕੁੜੀ ਵੀ, ਜਾਣੀ 6 ਕੁੜੀਆਂ ਬੈਠੀਆਂ ਇੱਕ ਘਰ 'ਚ, ਅਤੇ ਗਲੋਰੀ ਵੀ ਵਿਚਾਰੀ ਇਕੱਲੀ ਰਹਿੰਦੀ ਹੈ, ਗਲੋਰੀ ਵੀ ਆਪਣੇ ਆਪਣੇ ਹਸਬੈਂਡ ਨਾਲੋਂ ਅਲੱਗ ਹੋਈ ਹੋਈ ਹੈ।
ਹਾਂਜੀ। ਹੂੰ ਹੂੰ ਹੂੰ
So that is the big problem ਵੀ ਉਹ ਮੈਂਟਲੀ ਵਿਚਾਰੀ ਥੋੜ੍ਹੀ ਜਿਹੀ ਨਹੀਂ ਠੀਕ।
ਹੂੰ। ਉਹ ਫਿਰ ਜਨਾਨੀ ਵਾਸਤੇ ਲੜਨਾ ਔਖਾ ਹੋ ਜਾਂਦਾ ਨਾ, ਜਿਨ੍ਹਾਂ ਨੇ ਪਗੜੀਆਂ ਦੇ ਕੇ ਦੱਬ ਲਈਆਂ ਹੈਗੀਆਂ ਨੇ।
ਨਹੀਂ ਫਿਰ ਜੇ ਸਰਕਾਰ ਚਾਹਵੇ ਤਾਂ ਪਗੜੀਆਂ ਪਗੜੀਆਂ ਦੇਣ।
ਨਹੀਂ, ਸਰਕਾਰ ਆਪਣੇ ਕੰਮਾਂ 'ਚ ਬਿਜ਼ੀ ਹੈ ਨਾ।
ਨਹੀਂ, ਸਰਕਾਰ ਆਪਣੇ
ਹਾਲਾਂਕਿ ਉਹਨਾਂ ਨੂੰ ਚਾਹੀਦਾ ਸਰਕਾਰ ਨੂੰ ਖਾਲੀ ਕਰਾਉਣੇ, ਗੁਰਮੀਤ ਬਾਵਾ ਦੀ ਪ੍ਰਾਪਰਟੀ ਹੈਗੀ ਹੈ ਜੀ ਸਰਕਾਰ।
ਜੋ ਵੀ ਅਗਲੀ ਨੇ ਬਣਾਈ ਤਾਂ ਗਾ ਕੇ ਹੈ ਨਾ, ਕਮਾ ਕੇ ਬਣਾਈ ਹੈ, ਪਰ ਪਤਾ ਨਹੀਂ, I don't know, ਸਰਕਾਰਾਂ ਕਦੇ ਕੁਛ ਕੀਤਾ? ਮੈਨੂੰ ਲੱਗਦਾ ਅੱਜ ਤੱਕ ਕਿਸੇ ਕਲਾਕਾਰ ਦਾ ਪੱਲਾ ਫੜੇ। ਬੁੱਕ ਵੀ ਉਹਨਾਂ ਕਲਾਕਾਰਾਂ ਨੂੰ ਕਰਦੇ ਆ ਜਿਹੜੇ ਜਿਹਦੀ ਪੂਰੀ ਚੜ੍ਹਾਈ ਹੋਵੇ, ਫਿਰ ਉੱਥੇ 40 ਲੱਖ ਵੀ ਦਿੰਦੇ ਆ ਕਲਾਕਾਰ ਨੂੰ।
ਇਹ ਤਾਂ ਗਰੁੱਪ ਬਣੇ ਹੈਗੇ ਨਾ ਜੀ।
ਗਰੁੱਪ ਬਣੇ ਉਹ ਸਾਰਾ ਨਾ, ਮੈਨੂੰ ਤਾਂ ਲੱਗਦਾ ਹੈ ਜਿਵੇਂ ਜਿਹੜਾ ਗੈਂਗਸਟਰ ਕਹਿੰਦੇ ਵੀ ਕਲਾਕਾਰਾਂ ਦਾ ਵੀ ਜਿਵੇਂ ਕੋਈ ਬਾਹਰਲੋਂ ਮੈਨੂੰ ਲੱਗਦਾ ਵੀ ਇਹ ਕੁਝ ਗੜਬੜ ਹੈ ਵੀ
ਮਾਫੀਆ ਵਾ। ਸਿੰਗਰਾਂ ਦਾ, ਪ੍ਰੋਡਿਊਸਰਾਂ ਦਾ, ਮਾਲਕਾਂ ਦਾ ਬਹੁਤ ਵੱਡਾ ਮਾਫੀਆ।
ਸਾਰੇ ਹੀ ਸਿੰਗਰ ਨੇ ਨਾ ਜਿਹੜੇ ਹੁਣ ਜਿਵੇਂ ਮੈਂ ਸਰਤਾਜ ਦਾ ਸ਼ੋਅ ਮੈਂ ਕੋਸ਼ਿਸ਼ ਕੀਤੀ, ਕਿਸੇ ਨੇ ਮੈਨੂੰ ਕਿਹਾ ਕੈਨੇਡਾ ਤੋਂ ਵੀ ਸਰਤਾਜ ਦਾ, ਮੈਂ ਕਿਹਾ ਕਰਾ ਦਿਆਂਗੇ। ਸਰਤਾਜ ਬੱਚਾ ਇੱਕ ਦੋ ਦੋ ਸ਼ੋਅ ਸਰਤਾਜ ਦੇ ਜਦੋਂ ਸ਼ੁਰੂ ਸ਼ੁਰੂ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਉੱਠਿਆ, ਮੈਂ ਵਿਨੀਪੈਗ ਦੇ ਦੋ ਸ਼ੋਅ ਕਰਵਾਏ ਸੀ। ਉੱਥੇ ਮੈਨੂੰ ਫੋਨ ਆਇਆ ਸੀਗਾ, ਕਿਉਂਕਿ ਕਈ ਵਾਰੀ ਕਲਾਕਾਰ ਗਿਆ ਹੁੰਦਾ ਟੂਰ ਤੇ, ਤੇ ਇਹਦੇ ਪ੍ਰਮੋਟਰਾਂ ਨੇ ਦੱਸਿਆ ਮੈਨੂੰ ਵੀ, ਕਹਿੰਦੇ ਅਸੀਂ ਤਾਂ ਆਪ ਹੀ ਕਰਨ ਲੱਗ ਗਏ ਇਹ ਕੰਪਨੀ ਬਣਾ ਕੇ, ਜਿੰਨੇ ਫੇਮਸ ਕਲਾਕਾਰ ਨੇ।
ਸਾਰੇ ਆਪ ਹੀ ਕਰਦੇ ਨੇ।
ਦਲਜੀਤ, ਸਰਤਾਜ, ਇਹ ਸਾਰੇ ਕੀ ਕਰਦੇ, ਇਹਨਾਂ ਨੇ ਟੀਮ ਬਣਾ ਲਈ। ਕੈਨੇਡਾ 'ਚ ਵੀ ਮੈਂ ਪਤਾ ਕਰ ਲਿਆ, ਉੱਥੇ ਵੀ ਇਹਨਾਂ ਦੇ ਏਜੰਟ ਹੈਗੇ ਨੇ, ਉਹ ਉੱਥੇ ਆਪੇ ਹੀ ਟਿਕਟਾਂ ਵੇਚਦੇ ਆ, ਆਪੇ ਹੀ ਪ੍ਰਮੋਟਰ ਵੀ ਵਿੱਚੋਂ ਕੱਢਤੇ ਇਹਨਾਂ ਨੇ।
ਕੱਢਤੇ ਕੱਢਤੇ।
ਪ੍ਰਮੋਟਰ ਵੀ ਆਪ ਹੈ, ਪ੍ਰਮੋਟਰ ਵੀ ਤੰਗ ਹੋਏ ਪਏ ਆ ਵਿਚਾਰੇ, ਵਿਹਲੇ ਬੈਠੇ ਆ। ਵੱਡੇ ਵੱਡੇ ਪ੍ਰਮੋਟਰ, ਬਾਜਵਾ ਕਿੱਡਾ ਵੱਡਾ, ਮਨਿੰਦਰ ਗਿੱਲ ਕਿੱਡਾ ਵੱਡਾ ਪ੍ਰਮੋਟਰ, ਸੁੱਖੀ ਨਿੱਜਰ ਕਿੱਡਾ ਵੱਡਾ ਪ੍ਰਮੋਟਰ। ਸੋ ਇਹ ਜਿਹੜੇ ਜਿਹੜੇ ਪੈਸਾ ਕਮਾਉਣ ਲੱਗੇ ਨਾ ਸਿੰਗਰ, ਇਹ they are themself promoters and everything, producer, and they are earning good money.